ਪਹਿਲਾਂ ਤਾਂ ਬਾਈ ਲੱਖੇ ਜੇ ਆਪਾਂ ਗੱਲ ਕਰੀਏ ਬਾਈ, ਇੰਨਾ ਪਿਆਰ ਕਿਵੇਂ ਫਿਰ ਧੰਨੋ ਨਾਲ ਪੈ ਗਿਆ ਬਾਈ?
ਬਸ ਵੈਸੇ ਵੀਰੇ ਟਾਈਮ ਹੀ ਇਹਨੂੰ ਥੋੜਾ ਜ਼ਿਆਦਾ ਦਿੱਤਾ।
ਜੀ ਬਾਈ, ਠੀਕ ਆ।
ਟਾਈਮ।
ਤੇ ਜਿਵੇਂ ਬਾਈ ਇਹ ਤੁਹਾਡੇ ਮਗਰ ਤੁਰਨਾ ਫਿਰ ਬਚਪਨ ਤੋਂ ਹੀ ਗਿੱਝ ਗਈ ਸੀਗੀ?
ਹਾਂਜੀ, ਬਚਪਨ ਤੋਂ ਹੀ, 15-20 ਦਿਨ ਤੋਂ ਲੱਗ ਗਈ ਸੀ ਬਾਈ।
ਜੀ।
ਹਾਂਜੀ
ਤੇ ਹੁਣ ਜੇ ਆਪਾਂ ਦੇਖੀਏ ਵੀ ਜਿਵੇਂ ਖੇਤ ਆਉਣੇ ਆ ਜਾਂ ਸਵੇਰ ਸੈਰ ਕਰਨੇ, ਫਿਰ ਨਾਲ ਹੀ ਜਾਂਦੀ ਹੈ?
ਹਾਂਜੀ, ਨਾਲ ਹੀ ਚਲੀ ਜਾਂਦੀ ਬਾਈ। ਹੁਣ ਤਾਂ ਵੀਰੇ ਅੱਜ ਤਾਂ ਇਹ 40 ਦਿਨਾਂ ਬਾਅਦੋਂ ਆਈ ਆ, ਕਿਉਂਕਿ ਇਹ ਕੰਮ ਚੱਲਦਾ ਸੀ ਹੁਣ ਤਾਂ ਹਨਾ ਹਾੜੀ ਦਾ, ਤੇ ਨਹੀਂ ਧਿਆਨ ਦਿੱਤਾ ਗਿਆ ਥੋੜਾ ਜਿਹਾ ਇਹਦੇ ਵੱਲ, ਤੇ ਹੁਣ ਤਾਂ ਅੱਜ 40 ਦਿਨਾਂ ਬਾਅਦੋਂ ਘਰੋਂ ਬਾਹਰ ਨਿਕਲੀ ਆ ਵਿਚਾਰੀ।
ਅੱਛਾ। ਹੂੰ ਹੂੰ ਠੀਕ ਆ। ਤੇ ਘਰੇ ਵੀ ਬਾਈ ਖੁੱਲੀ ਹੁੰਦੀ ਆ?
ਹਾਂ, ਘਰੇ ਵੈਸੇ ਤਾਂ ਖੁੱਲ੍ਹੀ ਹੋਈ ਰਹਿੰਦੀ ਬਾਈ, ਬਸ ਰਾਤ ਰੂਤ ਨੂੰ ਕਈ ਵਾਰੀ ਪਾ ਦਿੰਦੇ ਆ ਮਾੜਾ ਮੋਟਾ ਰੱਸਾ, ਨਹੀਂ ਤਾਂ ਨਹੀਂ ਖੁੱਲ੍ਹੀ ਹੋਈ ਹੁੰਦੀ।
ਠੀਕ ਆ, ਠੀਕ ਆ। ਹੂੰ, ਠੀਕ ਆ। ਤੇ ਲੱਖੇ ਹੈ ਕਿਹੜੇ ਸੀਮਨ ਦੀ ਬਾਈ ਇਹ?
ਇਹ ਨਵਾਬ ਦੀ ਆ ਬਾਈ ਜੀ। ਹਾਂਜੀ
ਨਵਾਬ ਦੀ ਆ। ਤੇ ਆ ਗਈ ਇਹ ਮੋਹਰਾ ਚ ਹਨਾ?
ਹਾਂਜੀ, ਮੁਰ੍ਹਾ ਚ ਬਾਈ ਜੀ।
ਮੋਹਰਾ ਚ। ਤੇ ਇਹਨੂੰ ਬਾਈ ਫਿਰ ਕੰਪੀਟੀਸ਼ਨਾਂ 'ਚ ਵੀ ਪਾਇਆ ਲੱਖੇ ਬਾਈ?
ਹਾਂਜੀ ਹਾਂਜੀ, ਤਿੰਨਾਂ ਚ ਪਾਇਆ ਬਾਈ, ਤਿੰਨੇ ਹੀ ਚੈਂਪੀਅਨ ਆ ਤਿੰਨਾਂ ਦੇ ਵਿੱਚੋਂ ਹੀ।
ਠੀਕ ਆ, ਠੀਕ ਆ।
ਹਾਂਜੀ,
ਤੇ ਕਿੱਥੇ ਕਿੱਥੇ ਬਾਈ ਜੇ ਆਪਾਂ ਦੇਖੀਏ ਵੀ ਇਹ ਕੰਪੀਟੀਸ਼ਨ ਲੜੀ ਆ ਕਿਹੜੇ ਕਿਹੜੇ ਜਗ੍ਹਾ ਤੇ?
ਧਨੌਲਾ ਬਾਈ ਜੀ, ਚੜੈਕ ਤੇ ਆਪਣਾ ਉਹ ਹਰਿਆਣਾ ਦੇ ਕੁਰੂਕਸ਼ੇਤਰ।
ਜੀ। ਹੂੰ, ਕੁਰੂਕਸ਼ੇਤਰ।
ਹਾਂਜੀ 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 ਹਾਂਜੀ,
ਠੀਕ ਆ, ਵੀ ਤਿੰਨਾਂ ਚੋਂ ਨੰਬਰ ਲੈ ਕੇ ਆਈ ਆ ਵਾ। ਠੀਕ ਆ। ਤੇ ਜੇ ਆਪਾਂ ਲੱਖੇ ਦੇਖੀਏ ਬਾਈ, ਇਸ ਵਕਤ ਆਪਣੇ ਫਾਰਮ ਤੇ ਕਿੰਨੇ ਜਾਨਵਰ ਆ ਭਰਾ?
22 ਹੈਗੇ ਬਾਈ ਜੀ ਹੁਣ।
22 ਜਾਨਵਰ ਆ।
ਹਾਂਜੀ, ਮੁਰ੍ਹਾ ਦੇ ਇਕੱਲੇ ਜੇ।
ਠੀਕ ਆ। ਜ਼ਿਆਦਾ ਜੇ ਦੇਖੀਏ ਵੀ ਮੱਝਾਂ ਤੇ ਹੀ ਕੰਮ ਕਰਦੇ ਆ ਕਿ ਗਾਈਆਂ ਵੀ ਆ ਨਾਲ ਬਾਈ?
ਨਹੀਂ, ਮੱਝਾਂ ਦੇ ਬਾਈ।
ਮੱਝਾਂ ਤੇ ਕੰਮ ਕਰਦੇ ਆ।
ਹਾਂਜੀ ਹਾਂਜੀ,
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਲੱਖੇ ਕੰਮ ਕਰਦਿਆਂ ਨੂੰ?
ਟਾਈਮ ਤਾਂ ਬਾਈ ਸਾਰੀ ਉਮਰ ਹੀ ਹੋ ਗਈ। ਪਹਿਲਾਂ ਪਸ਼ੂ ਤਾਂ ਰੱਖੇ ਸੀ ਘਰੇ ਹਨਾ, ਤੇ ਉਦੋਂ ਬਾਅਦ ਚ ਹੁਣ ਮੈਨੂੰ 7 ਸਾਲ ਤੋਂ ਉੱਪਰ ਹੀ ਹੋ ਗਏ, 7.5 ਸਾਲ ਹੋ ਗਏ ਹੋਣਗੇ ਸ਼ਾਇਦ।
ਹੂੰ, ਵੀ ਜਦੋਂ ਬਰੀਡ ਤੇ ਕੰਮ ਕਰਦੇ ਆ।
ਹਾਂ, ਜਦੋਂ ਦਾ ਬਰੀਡ ਤੇ ਕੰਮ ਕੀਤਾ ਬਾਈ।
ਠੀਕ ਆ, ਠੀਕ ਆ। ਤੇ ਜੇ ਹੁਣ ਦੇਖੀਏ ਬਾਈ ਧੰਨੋਂ ਨੂੰ ਫਿਰ ਖੁਰਾਕ ਕਿਸ ਤਰ੍ਹਾਂ ਦੀ ਦੇ ਰਹੇ ਆ ਬਾਈ?
ਖੁਰਾਕ ਬਾਈ ਜੀ ਦੁੱਧ ਹੁਣੇ ਪੀਂਦੀ ਆ, ਦੁੱਧ ਹੁਣੇ ਪੀਂਦੀ ਆ, ਉਹਦੀ ਨਾਨੀ ਦਾ ਪੀਂਦੀ ਆ ਵੀਰੇ।
ਹੂੰ, ਅੱਛਾ, ਨਾਨੀ ਦਾ ਦੁੱਧ ਪੀਂਦੀ ਆ ਇਹ।
ਹਾਂ, ਉਹਦਾ ਚੁੰਘੀ ਜਾਂਦੀ ਬਾਈ, ਮੈਂ ਵੇਖਿਆ ਨਹੀਂ ਜ਼ਿਆਦਾ ਵੀ ਕਿੰਨਾ ਪੀਂਦੀ ਆ, ਨੋਟ ਨਹੀਂ ਕੀਤਾ।
ਠੀਕ ਆ,
ਤਕਰੀਬਨ 2 ਥਾਂ ਤਾਂ ਪੀ ਜਾਂਦੀ ਆ ਇਹ।
ਠੀਕ ਆ। ਤੇ ਇਸ ਤੋਂ ਇਲਾਵਾ ਬਾਈ ਦੁੱਧ ਤੋਂ ਇਲਾਵਾ ਫਿਰ ਕਿਸ ਤਰ੍ਹਾਂ ਦੀ ਖੁਰਾਕ ਦਿੰਦੇ ਆ ਇਹਨੂੰ?
ਦੁੱਧ ਤੋਂ ਇਲਾਵਾ ਤਾਂ ਬਾਈ ਫੀਡ ਆ ਘਰ ਦੀ, ਜਿਹੜੀ ਦਾਣਾ ਆਪਣਾ ਤਿਆਰ ਕਰਾਇਆ ਹੁੰਦਾ, ਉਹਦੇ ਵਿੱਚ ਜਿਵੇਂ ਛੋਲੇ ਹੋ ਗਏ, ਸੋਇਆਬੀਨ ਹੋ ਗਈ ਤੇ ਕਣਕ ਹੋ ਗਈ, ਵੜੇਵਿਆਂ ਦੀ ਖਲ ਹੋ ਗਈ ਤੇ ਤਾਰਾ ਮੀਰਾ ਸਰੋਂ, ਬਸ ਇਹੋ ਜਿਹਾ ਕੁਛ ਹੀ ਬਾਈ।
ਹੂੰ ਹੂੰ, ਠੀਕ ਆ। ਇੱਕ ਬਾਈ ਜਿਵੇਂ ਆਪਾਂ ਆਫ ਕੈਮਰਾ ਵੀ ਗੱਲ ਕਰਦੇ ਸੀ ਲੱਖੇ, ਤੁਸੀਂ ਦੱਸ ਰਹੇ ਸੀਗੇ ਵੀ ਇਹਨੇ ਜਿਹੜਾ ਆਪਦੀ ਮਾਂ ਦਾ ਦੁੱਧ ਸਾਰਾ ਹੀ ਚੁੰਘਿਆ ਨਾ, ਇਹ ਤੁਸੀਂ ਵੀ ਕੈਮਰੇ ਦੇ ਸਾਹਮਣੇ ਦੱਸ ਦਿਓ ਵੀ ਇਹ ਗੱਲ ਸੱਚ ਆ ਬਾਈ ਵਾਕਈ?
ਹਾਂਜੀ ਸਰ, ਹਾਂਜੀ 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 ਬਾਈ ਜੀ, ਸਾਰਾ ਹੀ ਪੀਤਾ ਬਾਈ ਜੀ। ਵੈਸੇ ਆਪਾਂ ਕਦੇ ਚੈੱਕ ਕਰਦੇ ਹੁੰਦੇ ਸੀਗੇ ਦੁੱਧ ਵੀ ਕਿੰਨਾ ਦਿੰਦੀ ਹੈ ਇਹਦੀ ਮਾਂ, ਪਰ ਇਹਨੂੰ ਆਪਾਂ ਇਹ ਨਹੀਂ ਸੀ ਵੀ ਉਹਦਾ ਦੁੱਧ ਪਾਸੇ ਵਰਤ ਲਿਆ ਜਾਂ ਡੈਰੀ ਪਤਾ ਨਹੀਂ, ਇਹਨੂੰ ਹੀ ਪੀਂਦੀ ਸੀ।
ਹੂੰ ਜੀ।
ਜੇ ਜਿੱਦੇ ਪਾਸੇ ਚੋਂਦੇ ਵੀ ਸੀ ਉਹਦੇ ਉਂ ਪੀ ਲੈਂਦੀ ਸੀ ਬੱਠਲ ਨਾਲ ਜਾਣੀ ਬਾਲਟੀ ਨਾਲ, ਵੈਸੇ ਸਾਰਾ ਇਹੀ ਚੁੰਗਦੀ ਸੀ ਬਾਈ।
ਠੀਕ ਆ, ਠੀਕ ਆ। ਅੱਛਾ, ਵੀ ਸਾਰਾ ਸੂਏ ਤੇ ਹੀ ਦੁੱਧ ਪੀਤਾ।
ਹਾਂਜੀ, ਹੁਣ ਤੁਸੀਂ ਇਹ ਦੇਖ ਲਓ, ਆਪਦੀ ਨਾਨੀ ਦਾ ਵੀ ਪੀਂਦੀ ਬਾਈ ਹੁਣ।
ਅੱਛਾ, ਹੁਣ ਨਾਨੀ ਦਾ ਪੀਂਦੀ ਆ।
ਹਾਂ ਹਾਂਜੀ ਹਾਂਜੀ, ਉਹਦਾ ਵੀ 2 ਥਣ ਚੁੰਗਦੀ ਆ, ਜਾਣੀ ਮੰਨ ਲਓ 5 ਕਿਲੋ ਦੁੱਧ ਤਾਂ ਹੁਣ ਵੀ ਪੀਂਦੀ ਆ ਤਕਰੀਬਨ, 5 ਤੋਂ ਉੱਪਰ ਹੀ ਪੀਂਦੀ ਹੋਊਗੀ ਮੇਰੇ ਹਿਸਾਬ ਨਾਲ।
ਹੂੰ ਹੂੰ
ਉਹ ਨੋਟ ਨਹੀਂ ਕੀਤਾ ਵੀ ਕਿੰਨਾ ਕੁ ਚੁੰਗ ਜਾਂਦੀ ਹੈ ਕਿੰਨਾ ਨਹੀਂ।
ਹੂੰ। ਲੱਖੇ ਬਾਈ ਘਰੇ ਤਾਂ ਚਲੋ ਆਪਾਂ ਦੇਖਦੇ ਆਂ ਵੀ ਹਨਾ ਆਪਣੇ ਜ਼ਿਮੀਂਦਾਰਾਂ ਦੇ ਵਿਹੜਾ ਖੁੱਲ੍ਹਾ ਹੁੰਦਾ ਜਾਂ ਖੇਤ ਲੈ ਆਉਂਦੇ, ਫਿਰ ਮੇਲਿਆਂ ਤੇ ਜਾ ਕੇ ਕਿਵੇਂ ਹੈਂਡਲ ਕਰਦੇ ਆ? ਤਾਂ ਫਿਰ ਰੱਸਾ ਤਾਂ ਤੁਸੀਂ ਕਹਿੰਦੇ ਵੀ ਪਾਇਆ ਹੀ ਨਹੀਂ ਕਿਤੇ।
ਨਹੀਂ ਬਾਈ ਜੀ, ਕਰਦੀ ਨਹੀਂ ਖਰਾਬ ਬਾਈ ਇਹ ਤਾਂ।
ਕਰਦੇ ਨੇ।
ਨਹੀਂ ਨਹੀਂ, ਇਹ ਤਾਂ ਬਸ ਮੰਨ ਲਓ ਜਿਵੇਂ ਮੰਨ ਲਓ ਆਪਾਂ ਲੈ ਕੇ ਜਾਂਦੇ ਹਾਂ, ਗੱਡੀ ਤੇ ਲੈ ਕੇ ਜਾਂਦੇ ਹਾਂ, ਇਹਨੂੰ ਇਹ ਨਹੀਂ ਵੀ ਕਿਤੇ ਗੱਡੀ ਚੜਾਉਣੀ ਪਊਗੀ ਚੱਕ ਖਿੱਚ ਕੇ ਨਾ।
ਹੂੰ, ਅੱਛਾ, ਵੀ ਆਪ ਹੀ ਚੜ੍ਹ ਜਾਂਦੇ।
ਜਦੋਂ ਮੈਂ ਵਿੱਚ ਵੜ ਗਿਆ ਉਹਦੇ ਵੜ ਜਾਣਾ ਬਾਈ, ਇਹਨੇ ਤਾਂ ਮੇਰੇ ਮਗਰ ਹੀ ਜਾਣਾ।
ਹੂੰ,
ਮੰਨ ਲਓ ਮੈਂ ਗੱਡੀ ਚੜ੍ਹ ਗਿਆ ਨੇ ਚੜ੍ਹ ਜਾਣਾ, ਮੈਂ ਉਤਰਿਆ ਉਤਰਿਆ ਆਉਣਾ।
ਅੱਛਾ, ਉਤਰਿਆ।
ਹਾਂ, ਮੇਲੇ ਤੇ ਵੀ ਬਾਈ ਜਿੱਥੇ ਮੈਂ ਖੜ ਗਿਆ ਉੱਥੇ ਹੀ ਖੜਨਾ।
ਰਿੰਗ ਦੇ ਵਿੱਚ ਵੀ ਬਾਈ ਖੁੱਲੀ ਜਾਂਦੀ ਆ ਫਿਰ?
ਹਾਂ, ਰਿੰਗ ਦੇ ਵਿੱਚ ਵੀ ਬਾਈ ਜੀ। ਹਾਂਜੀ ਹਾਂਜੀ, ਜਾਣੀ ਉਦੋਂ ਕਈ ਵਾਰੀ ਡਾਕਟਰਾਂ ਨੂੰ ਚੈੱਕ ਕਰਵਾਉਣਾ ਹੁੰਦਾ ਕੁਛ, ਉਦੋਂ ਤਾਂ ਮਾੜਾ ਜਿਹਾ ਰੱਸਾ ਪਾਉਣਾ ਪੈਂਦਾ ਬਈ।
ਹੂੰ
ਨਹੀਂ ਕਈ ਵਾਰੀ ਚੈੱਕ ਕਰਵਾਉਂਦੀ ਕੋਈ ਦੰਦ ਜਿਵੇਂ ਮੰਨ ਲਓ ਜਾਂ ਥਣ ਜਾਂ ਕੁਛ ਵੀ ਦੇਖਣਾ ਉਹਨਾਂ ਨੇ ਹਨਾ, ਉਦੋਂ ਤਾਂ ਪਾਉਣਾ ਪੈਂਦਾ ਰੱਸਾ, ਵੈਸੇ ਹੀ ਨਹੀਂ ਲੋੜ ਇਹਨੂੰ।
ਹੂੰ ਹੂੰ
ਆਪਣਾ ਵੀਡੀਓ ਹੋਰ ਮੇਲਿਆਂ ਤੇ ਵੀ ਬਾਈ ਆਈਆਂ ਸੀਗੀਆਂ, ਤੁਸੀਂ ਵੀ ਬਣਾਈ ਸੀ ਚੜੈਕ ਆਪਣੀ, ਚੜੈਕ ਨਹੀਂ ਸਰ ਸੌਰੀ ਬਾਈ, ਧਨੌਲੇ।
ਜੀ। ਹੂੰ। ਧਨੌਲੇ।
ਹਾਂਜੀ, ਧਨੌਲੇ ਬਣਾਈ ਸੀ ਤੇ ਉਦੋਂ ਬਾਅਦ ਚ ਹੋਰ ਵੀ ਕਈਆਂ ਭਰਾਵਾਂ ਨੇ ਵੀਡੀਓ ਬਣਾਈਆਂ, ਮੇਲਿਆਂ ਤੇ ਬਣਾਈਆਂ ਬਾਈ, ਉਹ ਉੱਥੇ ਵੀ ਖੁੱਲ੍ਹ ਗਈ ਸੀਗੀ।
ਹੂੰ। ਖੁਸ਼ੀ ਹੁੰਦੀ ਆ ਬਈ ਜਦੋਂ ਕੋਈ ਭਰਾ ਦੇਖਣ ਆਉਂਦੇ ਆ ਨਾ ਜਾਨਵਰਾਂ ਦੇ ਨਾਲ। ਆਮ ਆਪਾਂ ਕਹਿ ਦਿੰਦੇ ਵੀ ਜਾਨਵਰ ਆ, ਪਰ ਇਹ ਤਾਂ ਮੈਨੂੰ ਲੱਗਦਾ ਵੀ ਇੱਕ ਬੰਦਾ ਹੀ ਆ ਨਾ, ਜਾਨਵਰ ਤਾਂ ਆਪਾਂ ਕਹਿ ਨਹੀਂ ਸਕਦੇ ਇਹਨੂੰ।
ਹਾਂਜੀ ਹਾਂਜੀ, ਬੱਚਿਆਂ ਨਾਲੋਂ ਵੀ ਬਾਈ ਪਿਆਰਾ ਯਾਰ ਇਹਦਾ, ਬੰਦਿਆਂ ਨਾਲੋਂ ਵੀ ਪਿਆਰਾ।
ਹੂੰ
ਵੇਖਣ ਆਉਂਦੇ ਬਹੁਤ ਲੋਕ ਆਉਂਦੇ ਬਾਈ, ਫੋਨ ਬਹੁਤ ਆਉਂਦੇ ਬਾਈ। ਹੁਣ ਤੁਸੀਂ ਪਹਿਲਾਂ ਵੀਡੀਓ ਪਾਈ ਸੀ ਆਪਣੀ, ਬਹੁਤ ਫੋਨ ਆਏ, ਬਾਹਰਲੀਆਂ ਕੰਟਰੀਆਂ ਤੋਂ ਵੀ ਬਹੁਤ ਫੋਨ ਆਏ, ਹੋਰ ਵੀ ਭੈਣ ਭਰਾਵਾਂ ਦੇ ਬਹੁਤ ਫੋਨ ਆਏ ਯਾਰ ਬਈ ਵਧੀਆ ਬਾਈ, ਸ਼ੌਂਕ ਨਾਲ ਕੰਮ ਕੀਤਾ ਤਾਂ ਦਿਸਦਾ ਹਨਾ।
ਹੂੰ ਹੂੰ ਹੂੰ। ਠੀਕ ਆ। ਤੇ ਜੇ ਬਈ ਆਪਣਾ ਕੋਈ ਹੋਰ ਵੀ ਭਰਾ ਐ ਗਿਝਾਉਣਾ ਚਾਹੁੰਦਾ ਹੋਵੇ, ਕਿਵੇਂ ਗਿਝੂ ਜਾਨਵਰ ਕੋਈ ਫਿਰ ਜੇ ਆਪਣਾ ਭਰਾ ਇਹਦੇ ਧੰਨੋ ਵਾਂਗੂ ਹੀ ਜੇ ਕੋਈ ਗਿਝਾਉਣਾ ਚਾਹੁੰਦਾ ਹੋਵੇ?
ਗਿੱਜੂ ਦਾ ਬਾਈ ਬਸ ਟਾਈਮ ਦੀ ਬਾਈ, ਮੈਂ ਤਾਂ ਕਹਿੰਦਾ ਟਾਈਮ ਦੀ ਸਮੱਸਿਆ ਸਭ ਕੋਲੇ ਵੀ, ਟਾਈਮ ਜ਼ਿਆਦਾ ਚਾਹੀਦਾ ਜਾਨਵਰਾਂ ਲਈ ਥੋੜ੍ਹਾ ਜਿਹਾ ਬਈ, ਹੋਰ ਕੰਮ ਬੰਦਾ ਛੱਡ ਦੇਵੇ, ਇਹਨਾਂ ਵਾਸਤੇ ਟਾਈਮ ਚਾਹੀਦਾ।
ਹੂੰ ਹੂੰ
ਟਾਈਮ ਅੱਜ ਕੱਲ੍ਹ ਘੱਟ ਆ ਹਨਾ, ਹਰੇਕ ਬੰਦੇ ਕੋਲੇ ਬਿਜੀ ਆ ਲਾਈਫ, ਵੀ ਟਾਈਮ ਨਾਲ ਹੀ ਆ।
ਹੂੰ
ਟਾਈਮ ਹੋਊਗਾ ਤਾਂ ਬਾਈ ਪਿਆਰ ਹੋਊਗਾ ਜਾਨਵਰ ਦੇ ਨਾਲ, ਮੋਹ ਹੋਣਾ ਚਾਹੀਦਾ, ਫੇਰ ਹੀ ਗਿੱਝ ਦੂ ਬਾਈ ਜਾਨਵਰ, ਏਡੀ ਕੋਈ ਵੱਡੀ ਗੱਲ ਨਹੀਂ।
ਹੂੰ। ਜੀ। ਤੇ ਹੁਣ ਫਿਰ ਬਾਈ ਇਹਨੂੰ ਕਾਫੀ ਭਰਾਵਾਂ ਦੇ ਜਦੋਂ ਆਪਾਂ ਪਿਛਲੀ ਵੀਡੀਓ ਕਰੀ ਸੀਗੀ ਹਨਾ, ਉਹਨਾਂ ਦਾ ਸੀਗਾ ਕਿ ਬਾਈ ਜਿਵੇਂ ਬਰੀਡ ਤੇ ਕੰਮ ਕਰਦਾ, ਫਿਰ ਕਿੰਨੇ ਟਾਈਮ ਦਾ ਬਾਈ ਪਸ਼ੂ ਜਿਹੜਾ AI ਕਰਵਾ ਦਿੰਦੇ ਆ ਫਸਟ ਟਾਈਮ ਬਾਈ?
ਹਾਂਜੀ ਹਾਂਜੀ,
ਧੰਨੋਂ ਦਾ ਹੀ ਜੇ ਆਪਾਂ ਲਾ ਲਈਏ ਵੀ।
ਅੱਗੇ ਤਾਂ ਬਾਈ 15 ਮਹੀਨਿਆਂ ਦੇ ਤਕਰੀਬਨ ਬਾਈ, 15 ਤੇ 14 ਤੇ 16 ਤੇ ਆਮ ਕੱਟੀਆਂ ਜਿਹੜੀਆਂ ਆਪਣੀਆਂ ਕਨਸੀਵ ਹੋਈਆਂ, ਜਿਹੜੀਆਂ 24 ਮਹੀਨਿਆਂ ਦੀਆਂ, 25 ਦੀਆਂ ਜਾਣੀ ਬੱਚਾ ਦਿੱਤਾ ਜਿਨ੍ਹਾਂ ਨੇ।
ਠੀਕ ਆ, ਠੀਕ ਆ। ਸੂਪ ਜਾਂ।
ਹਾਂਜੀ ਹਾਂਜੀ,
ਹੂੰ। ਤੇ ਇਹਦਾ ਫਿਰ ਕਦੋਂ ਆਪਾਂ ਦੇਖੀਏ ਵੀ AI ਕਰਵਾਉਣੇ ਆ
ਇਹਦਾ ਤਾਂ ਬਾਈ ਜੀ ਇਦਾਂ ਨਾ, ਇਹਦਾ ਮੇਲਾ ਦੇਖ ਕੇ ਆਪਾਂ ਇਹਨੂੰ ਕਰਾਉਣਾ ਕਨਸੀਵ।
ਉਸ ਤੋਂ ਬਾਅਦ?
ਨਹੀਂ, ਮੇਲਿਆਂ ਦੀ ਡੇਟ ਦੇਖ ਕੇ ਬਾਈ, ਬਈ ਜਿਹੜੇ ਸਾਰੇ ਮੇਲੇ ਆਉਣੇ ਆ, ਜਿਵੇਂ ਹੁਣ ਮੰਨ ਲਓ ਚੜੈਕ ਪਹਿਲਾਂ ਧਨੌਲਾ ਆਉਣਾ, ਉਦੋਂ ਬਾਅਦ ਚੋਂ ਬਾਈ ਜੀ PDFA ਆਉਣਾ, ਫਿਰ ਆਪਣਾ ਚੜੈਕ ਆਉਣਾ, ਜਾਂ ਹੋਰ ਵੀ ਜਿੰਨੇ ਹਰਿਆਣੇ 'ਚ ਮੇਲੇ ਆਉਣੇ ਆ, ਉਹਨਾਂ ਦੀਆਂ ਡੇਟਾਂ ਦੇਖ ਕੇ ਇਹਨਾਂ ਨੂੰ ਤਾਂ ਆਪਾਂ ਫਿਰ ਕਨਸੀਵ ਕਰਾਉਣਾ ਨਾ, ਵੀ ਉਹ ਹਿਸਾਬ ਨਾਲ ਇਹ ਸੂਵੇ ਨਾ ਉਦੋਂ ਨੂੰ, ਬਈ ਪ੍ਰੈਗਨੈਂਟ ਹੋਵੇ ਸੂਵੇ ਨਾ, ਪਰ ਉਦੋਂ ਨੂੰ ਵੀ ਉਹ ਧਿਆਨ 'ਚ ਰੱਖ ਕੇ ਆਪਾਂ ਤੈਨੂੰ ਕਨਸੀਵ ਕਰਾਉਣਾ ਬਾਈ ਜੀ।
ਜੀ। ਹੂੰ ਹੂੰ ਹੂੰ। ਜੀ। ਇੱਕ ਬਾਈ ਤੁਸੀਂ ਦੱਸ ਰਹੇ ਸੀਗੇ ਕਿ ਰਾਤ ਨੂੰ ਮੇਰੇ ਬੈੱਡਰੂਮ ਮੂਹਰੇ ਵੀ ਆਪੇ ਹੀ ਆ ਜਾਂਦੇ ਆ ਇਹ।
ਹਾਂ, ਆਪ ਹੀ ਬਾਈ ਤੁਰੀ ਫਿਰਦੀ ਰਹਿੰਦੀ ਬਾਈ ਸਾਰੀ ਰਾਤ ਇਹ।
ਅੱਛਾ।
ਜੇ ਮੰਨ ਲਓ ਜਿੱਥੇ ਪੱਖਾ ਲੱਗਿਆ ਉੱਥੇ ਮੂਹਰੇ ਬਹਿ ਜਾਂਦੀ, ਉਧਰ ਪੱਖੇ ਲੱਗੇ ਹੁੰਦੇ ਆ ਜਾਨਵਰਾਂ ਨੂੰ, ਉੱਥੇ ਪੱਖੇ ਦੇ ਮੂਹਰੇ ਬੈਠੀ ਰਹਿੰਦੀ ਆ, ਜੀ ਕਰਦਾ ਤੁਰੀ ਫਿਰਦੀ ਰਹਿੰਦੀ, ਬੰਦੇ ਨੂੰ ਕੋਈ ਬੰਦਸ਼ ਨਹੀਂ ਗੀ ਇਹਨੂੰ।
ਹੂੰ। ਜਿਵੇਂ ਕੋਈ ਬਾਈ ਰਿਸ਼ਤੇਦਾਰੀ 'ਚ ਕੋਈ ਕੰਮ ਧੰਦਾ ਪੈ ਜਾਂਦਾ ਨਾ, ਇੱਕ ਦੋ ਦਿਨ ਬਾਹਰ ਵੀ ਜਾਣਾ ਪੈ ਜਾਂਦਾ ਨਾ, ਫਿਰ ਜੀ ਲਾ ਲੈਂਦੀ ਉਦੋਂ ਕਿ ਨਹੀਂ ਲਾਉਂਦੀ?
ਹਾਂਜੀ ਹਾਂਜੀ, ਨਹੀਂ ਲਾ ਲੈਂਦੀ ਜੀ ਤਾਂ ਬਾਈ।
ਜੀ ਲਾ ਲੈਂਦੀ ਆ।
ਹੋਰ ਬਾਈ ਬੱਚੇ ਹੈਗੇ ਨਾ ਫਿਰ ਕੋਲੇ, ਆਦੀ ਮਾਂ ਇਹਦੀ ਕੋਲੇ ਖੜੀ ਆ ਅਕਸਰ, ਕਿੰਨੇ ਜਾਨਵਰ ਆ ਹਨਾ, ਨਹੀਂ ਜੀ ਤਾਂ ਲਾ ਹੀ ਲੈਂਦੀ ਬਾਈ।
ਹੂੰ ਹੂੰ
ਉਹ ਜਾਣੀ ਵੇਟ ਤਾਂ ਕਰਦੀ ਰਹਿੰਦੀ, ਰਿੰਗੀ ਰੁੰਗੀ ਜਾਂਦੀ ਰਹਿੰਦੀ ਆ, ਘਰ ਦੇ ਕਹਿੰਦੇ ਵੀ ਰਿੰਗਦੀ ਰਹਿੰਦੀ ਮਗਰੋਂ, ਵੀ ਇਹ ਨਹੀਂਗਾ ਵੀ ਭੁੱਲ ਜਾਂਦੀ ਆ।
ਹੂੰ। ਘਰ ਦੇ ਵਿੱਚ ਫਿਰ ਬਾਈ ਜ਼ਿਆਦਾ ਮੋਹ ਤੁਹਾਡੇ ਨਾਲ ਹੀ ਆ ਕਿ ਪਰਿਵਾਰ ਦੇ ਸਾਰੇ ਮੈਂਬਰਾਂ ਨਾਲ ਹੀ ਆ ਮੋਹ ਇਹਦਾ?
ਨਹੀਂ ਜ਼ਿਆਦਾ ਮਗਰ ਤਾਂ ਮੇਰੇ ਹੀ ਲੱਗਦੀ ਆ ਬਾਈ।
ਹੂੰ।
ਹਾਂਜੀ ਹਾਂਜੀ, ਜ਼ਿਆਦਾ ਤਾਂ ਮਗਰ ਮੇਰੇ ਹੀ ਲੱਗਦੀ ਆ। ਉਹ ਸਾਰੇ ਹੀ ਕਰਦੇ ਤਾਂ ਸਾਰੇ ਹੀ ਇਹਦਾ ਬਹੁਤ ਆ, ਕਿਉਂਕਿ ਇਹ ਰੋਟੀ ਰਾਟੀ ਖਾਣ ਆ ਜਾਂਦੀ ਆ ਘਰੇ ਹਨਾ, ਫਿਰ ਘਰਦਿਆਂ ਨੂੰ ਵੀ ਆਏ ਹੁੰਦਾ ਯਾਰ ਆਈ ਆ, ਆਪਾਂ ਮੋੜਦੇ ਨਹੀਂ ਕਿਸੇ ਨੂੰ ਘਰੇ ਆਏ ਨੂੰ ਤਾਂ ਬੰਦਾ, ਤੇ ਇਹਦਾ ਫਿਰ ਵੀ ਜਾਨਵਰ ਆ।
ਠੀਕ ਹੈ ਜੀ। ਹੂੰ ਹੂੰ। ਜੀ। ਇਹ ਤਾਂ ਇੱਕ ਰਾਜ ਹੀ ਆ ਨਾ ਆਪਣੇ।
ਹਾਂਜੀ ਹਾਂਜੀ।
ਸੋ ਦੋਸਤੋ, ਬਾਈ ਦੀ ਧੰਨੋ ਕੱਟੀ ਕਿਵੇਂ ਲੱਗੀ ਤੇ ਬਾਈ ਦਾ ਆਪਦਾ ਜਿਹੜਾ ਤਕਰੀਬਨ ਆਪਾਂ ਕਹੀਏ ਵੀ 10-12 ਸਾਲ ਦਾ ਤਜਰਬਾ ਆਪਣੇ ਨਾਲ ਸਾਂਝਾ ਕਰਿਆ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।